ਸਰ, ਕੀ ਨਾਂ ਜੀ?
ਮੇਰਾ ਨਾਮ ਮਧੂਸੂਦਨ ਜੀ।
ਕਿਹੜੀ ਜਗ੍ਹਾ ਹੈ ਜੀ ਇਹ?
ਨਈ ਆਬਾਦੀ, ਸ਼ਾਮ ਗਲੀ, ਵਾਰਡ ਨੰਬਰ 37।
ਸਰ, ਕੀ ਪ੍ਰੋਬਲਮ ਕੀ ਹੈ ਜੀ?
ਪ੍ਰੋਬਲਮ ਜੀ ਸਰ, ਸੀਵਰੇਜ ਦਾ ਪਾਣੀ ਸਾਡਾ ਸਾਰਾ ਬਲੌਕ ਹੁੰਦਾ, ਸਾਰੇ ਲੋਕਾਂ ਦੇ ਘਰ ਵੜਦਾ ਜਾ ਕੇ ਪਾਣੀ ਇਹ। ਸਾਨੂੰ ਤਾਂ ਸਵੇਰੇ ਉੱਠ ਕੇ ਇਹੀ ਕੰਮ ਹੈ ਕਿ ਜਿਸ ਦਿਨ ਥੋੜੀ ਜਿਹੀ ਬਾਰਿਸ਼ ਹੁੰਦੀ ਹੈ, ਘਰਾਂ ਵਿੱਚ ਪਾਣੀ ਵੜਦਾ ਤੇ ਸਵੇਰੇ ਉੱਠ ਕੇ ਸਾਡਾ ਕੰਮ ਹੈ ਪਾਣੀ ਘਰਾਂ ਚੋਂ ਕੱਢਣਾ। ਅਸੀਂ ਦੋ ਤਿੰਨ ਵਾਰੀ ਕਾਰਪੋਰੇਸ਼ਨ ਜਾ ਕੇ ਆਏ, ਸਾਡੀ ਕੋਈ ਨਹੀਂ ਸੁਣਦਾ ਸਰ।
ਇਹਦੇ ਸੰਬੰਧ ਵਿੱਚ ਐਮਐਲਏ ਸਾਹਿਬ ਨੂੰ ਜਾਂ ਮੰਤਰੀ ਸਾਹਿਬ ਨੂੰ ਕਦੀ ਲਿਖ ਕੇ ਦਿੱਤਾ ਹੋਵੇ?
ਨਹੀਂ, ਉਹਨਾਂ ਨੂੰ ਨਹੀਂ ਅਸੀਂ ਕੋਈ ਲਿਖ ਕੇ ਦਿੱਤਾ, ਅਸੀਂ ਕਾਰਪੋਰੇਸ਼ਨ 'ਚ ਲਿਖ ਕੇ ਦਿੱਤਾ ਹੋਇਆ।
ਤੇ ਉਹਨਾਂ ਨੇ ਕੀ ਰਿਸਪੌਂਸ?
ਉਹਨਾਂ ਨੇ ਕਿਹਾ ਕਿ ਤੁਹਾਡਾ ਇਹ ਸਮੱਸਿਆ, ਉਹਨਾਂ ਸਪੈਸ਼ਲ ਕਮਿਸ਼ਨਰ ਸਾਹਿਬ ਨੇ ਸੱਦਿਆ ਸੀਗਾ ਤੇ ਉਹਨਾਂ ਨੇ ਕਿਹਾ ਸੀ ਇਹਨਾਂ ਦੀ ਸਮੱਸਿਆ ਦਾ ਹੱਲ ਕਰੋ ਤੇ ਦੇਖੋ, ਤੇ ਸਾਡੀ ਤਾਂ ਸਮੱਸਿਆ ਕੋਈ ਹੱਲ ਤਾਂ ਹਜੇ ਤੱਕ ਨਹੀਂ ਹੋਇਆ।
ਤੇ ਐਮਸੀ ਸਾਹਿਬ ਦੀ ਨੌਲੇਜ ਹੈ?
ਐਮਸੀ ਸਾਹਿਬ ਦੀ ਨੌਲੇਜ ਵਿੱਚ ਹੈ।
ਉਹਨਾਂ ਦਾ ਕੀ ਕਹਿਣਾ ਜੀ?
ਉਹ ਕਹਿੰਦੇ ਕਿ ਮੈਂ ਕਰਵਾ ਕੇ ਦੇਵਾਂਗਾ ਤੁਹਾਨੂੰ ਸਾਰਾ।
ਕਾਰਪੋਰੇਸ਼ਨ 'ਚ ਕਿਹੜੇ ਅਧਿਕਾਰੀ ਨੂੰ ਮਿਲੇ ਸੀ?
ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਸੀਗੇ ਜੀ, ਸਾਡੀ ਐਪਲੀਕੇਸ਼ਨ ਉੱਥੇ ਪਈ ਦੀ ਹੈ ਤੇ ਰਜਿਸਟਰਡ ਹੈ। ਤੇ ਸ਼ਾਮ ਗਲੀ ਸੁਸਾਇਟੀ ਸਾਡੀ ਰਜਿਸਟਰਡ ਸੁਸਾਇਟੀ ਹੈ, ਸ਼ਾਮ ਗਲੀ ਵੈਲਫੇਅਰ ਸੁਸਾਇਟੀ ਹੈ, ਉਹਨੂੰ ਰਜਿਸਟਰਡ ਉਹਨਾਂ ਕੋਲ ਲੈਟਰ ਪਿਆ ਦਾ, ਉਹਨਾਂ ਨੇ ਅਜੇ ਤੱਕ ਕੋਈ ਗੌਰ ਹੀ ਨਹੀਂ ਕੀਤੀ ਸਰ।
ਇਹ ਸ਼ਾਮ ਗਲੀ ਹੈ ਜੀ?
ਇਹ ਸ਼ਾਮ ਗਲੀ।
ਤੇ ਕੀ ਹੁਣ ਮੰਗ ਤੁਹਾਡੀ ਜੀ?
ਸਾਡੀ ਮੰਗ ਹੈ ਸਾਡੀ ਸਮੱਸਿਆ ਹੱਲ ਕੀਤੀ ਜਾਵੇ, ਪਾਣੀ ਦਾ ਨਿਕਾਸ ਕੀਤਾ ਜਾਵੇ ਸਰ। ਇੱਕ ਉਹ ਮੇਨ ਪਾਈਪ ਅਸੀਂ ਕਿਹਾ ਸੀ ਪਾਈਪ ਪਾ ਦਿਓ, ਉਹ ਪਾਈਪ ਅਜੇ ਤੱਕ ਕੋਈ ਨਾ ਕੋਈ ਸਾਨੂੰ ਪੁੱਛਣ ਆਇਆ। ਉਹਨਾਂ ਨੇ ਕਿਹਾ ਸੀ, ਸਾਡੇ ਨੰਬਰ ਤੱਕ ਲਏ ਸੀ ਉਹਨੇ, ਅਜੇ ਤੱਕ ਕੋਈ ਸਾਨੂੰ ਦੇਖਣ ਹੀ ਨਹੀਂ ਆਇਆ, ਪੁੱਛਣ ਹੀ ਨਹੀਂ ਆਇਆ ਅਜੇ ਤੱਕ ਸਾਡੇ।
ਤੇ ਬਾਈ ਜੀ, ਕੀ ਨਾਂ ਜੀ?
ਮੇਰਾ ਨਾਮ ਪਾਰੁਲ ਗੁਪਤਾ ਹੈ ਸਰ।
ਕਿਹੜੀ ਜਗ੍ਹਾ ਹੈ ਜੀ ਇਹ?
ਸਰ, ਇਹ ਸ਼ਾਮ ਗਲੀ, ਨਈ ਆਬਾਦੀ, ਵਾਰਡ ਨੰਬਰ 37।
ਕੀ ਸਮੱਸਿਆ ਜੀ ਇੱਥੇ?
ਸਰ, ਸਮੱਸਿਆ ਇਹ ਹੈ ਕਿ ਥੋੜਾ ਜਿਹਾ ਜਦੋਂ ਵੀ ਮੀਂਹ ਪੈਂਦਾ ਵਾ, ਸਾਰੀ ਗਲੀਆਂ ਦੇ ਵਿੱਚ ਪਾਣੀ ਹੋ ਜਾਂਦਾ, ਨਾਲ ਹੀ ਸਾਰੇ ਘਰਾਂ ਦੇ ਵਿੱਚ ਪਾਣੀ ਹੋ ਜਾਂਦਾ। ਸਵੇਰੇ ਉੱਠ ਕੇ ਨਾਲ ਹੀ ਸਾਨੂੰ ਦੇਖਣਾ ਪੈਂਦਾ ਘਰਾਂ ਦੇ ਵਿੱਚ ਪਾਣੀ ਹੈ, ਟੱਬ ਬਾਲਟੀਆਂ ਲੈ ਕੇ ਚਲੋ ਤੇ ਪਾਣੀ ਕੱਢੋ ਸਾਰੇ।
ਕੰਪਲੇਂਟ ਕੀਤੀ ਇਹਦੀ?
ਹਾਂਜੀ ਸਰ, ਸਾਰੇ ਗਲੀ ਵਾਲੇ ਇਕੱਠੇ ਹੋ ਕੇ ਕੰਪਲੇਂਟ ਕਰਕੇ ਆਏ ਸੀਗੇ ਉੱਥੇ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ।
ਤੇ ਉਹਨਾਂ ਦਾ ਰਿਸਪੌਂਸ ਕੋਈ?
ਸਰ, ਹਾਲੇ ਤਾਂ ਕੋਈ ਰਿਸਪੌਂਸ ਨਹੀਂ ਆਇਆ, ਉਹਨਾਂ ਨੂੰ ਕੋਲ ਲੈਟਰ ਗਈ ਹੋਈ ਹੈ।
ਹੁਣ ਕੀ ਮੰਗ ਹੈ ਤੁਹਾਡੀ ਜੀ?
ਸਰ, ਮੰਗ ਇਹੀ ਹੈ ਸਾਡੀ ਕਿ ਜਲਦ ਤੋਂ ਜਲਦ ਸਾਡੀ ਸਮੱਸਿਆ ਦਾ ਹੱਲ ਕੀਤਾ ਜਾਵੇ, ਕਿਉਂਕਿ ਸਾਡੇ ਸਾਰੇ ਗਲੀ ਵਾਲਿਆਂ ਨੂੰ ਬਹੁਤ ਪ੍ਰੋਬਲਮ ਹੈ ਇਸ ਚੀਜ਼ ਦੀ।
ਇਸ ਮਾਮਲੇ 'ਚ ਵਿਧਾਇਕ ਜੀ ਨੂੰ ਕੋਈ ਮੰਗ ਪੱਤਰ ਦਿੱਤਾ ਹੋਵੇ?
ਸਰ, ਨਹੀਂ ਸਰ, ਏਦਾਂ ਦਾ ਕੋਈ ਹਾਲੇ ਨਹੀਂ ਦਿੱਤਾ।
ਸਰ, ਕੀ ਨਾਂ ਜੀ ਆਪਣਾ ਜੀ?
ਭਾਈ ਸਾਹਿਬ, ਬ੍ਰਿਜਮੋਹਨ ਸ਼ਰਮਾ, ਆਤੂ, ਨਿਕਨੇਮ ਆਤੂ ਹੈ।
ਕਿਹੜਾ ਏਰੀਆ ਜੀ?
ਇਹ ਨਈ ਆਬਾਦੀ, ਵਾਰਡ ਨੰਬਰ 37।
ਤੇ ਸਰ, ਤੁਹਾਡਾ ਫੋਨ ਅੱਜ ਆਇਆ ਸੀ ਮੀਡੀਆ ਨੂੰ, ਕੀ ਸਮੱਸਿਆ ਕੀ ਹੈ ਜੀ?
ਇੱਥੇ ਸਮੱਸਿਆ ਜੀ, ਪਾਣੀ ਇੱਥੇ ਇੰਨਾ ਇਕੱਠਾ ਹੋ ਜਾਂਦਾ, ਮਾੜਾ ਜਿਹਾ ਮੀਂਹ ਪੈਂਦਾ, ਜ਼ਿਆਦਾ ਵੀ ਜੇ ਕਿਤੇ 2 ਦਿਨ ਪੈ ਜਾਵੇ ਮੀਂਹ, ਤਾਂ ਜੇ 2 ਦਿਨ ਮੀਂਹ ਪੈ ਜਾਵੇ ਤਾਂ ਇੱਥੇ ਤਾਂ ਹੜ੍ਹ ਆ ਜਾਵੇ। ਲੋਕਾਂ ਦੇ ਬੈੱਡ ਵੀ ਯਾਨੀ ਕਿ ਪਾਣੀ ਦੇ ਉੱਤੇ ਤਰਦੇ ਆ। ਤੁਹਾਨੂੰ ਦਿਖਾ ਦਿੰਦੇ ਬੈੱਡ ਤਰਦੇ ਆ ਅਸੀਂ।
ਘਰਾਂ 'ਚ ਪਾਣੀ ਆ ਗਿਆ ਸੀ?
ਘਰਾਂ ਦੇ ਵਿੱਚ ਗੋਡੇ ਗੋਡੇ ਪਾਣੀ, ਅੱਧਾ ਘੰਟਾ ਮੀਂਹ ਪਿਆ, ਗੋਡੇ ਗੋਡੇ ਪਾਣੀ। ਕੀ ਕਰੀਏ ਇੱਥੇ, ਕੀ ਕਰੀਏ? ਸਾਰੇ ਜਿਹੜਾ ਕਮੇਟੀ 'ਚ ਜਾ ਜਾਂਦਾ, ਕਾਰਪੋਰੇਸ਼ਨ ਜਾ ਜਾਂਦਾ, ਸਾਰਿਆਂ ਨੂੰ।
ਸਾਹਿਬ ਨੂੰ ਕਦੀ ਇਹਦੇ ਬਾਰੇ ਸਮੱਸਿਆ ਬਾਰੇ ਦੱਸਿਆ?
ਐਮਸੀ ਸਾਹਿਬ ਨੂੰ ਦੱਸਿਆ ਜੀ।
ਉਸ ਤੋਂ ਬਾਅਦ ਤੁਸੀਂ ਆਪਣੇ ਕਮਿਸ਼ਨਰ ਸਾਹਿਬ
ਕਮਿਸ਼ਨਰ ਸਾਹਿਬ ਨੂੰ ਦੱਸਿਆ, ਐਪਲੀਕੇਸ਼ਨ ਦਿੱਤੀ ਉਹਨਾਂ ਨੂੰ, ਲੇਕਿਨ ਕੋਈ ਗੌਰ ਨਹੀਂ ਹੋਇਆ।
ਇਹਦੇ ਬਾਰੇ?
ਇਹ 10-15 ਦਿਨ ਹੋ ਗਏ ਜੀ।
ਤੇ ਕੀ ਹੁਣ ਮੰਗ ਕੀ ਹੈ ਆਪਣੀ ਜੀ ਹੁਣ?
ਹੁਣ ਇਹੀ ਮੰਗ ਹੈ ਕਿ ਇਹ ਹੱਲ ਕੀਤਾ ਜਾਵੇ, ਇੱਥੋਂ ਸੀਵਰੇਜ ਦੀ ਪਾਈਪ ਸਿੱਧੀ ਪਾਈ ਜਾਵੇ ਡਰੇਨ ਦੀ, ਕਿ ਇਹ ਪਾਣੀ ਨੀਵਾਂ ਨੀਵਾਂ ਹੀ ਬਾਹਰ ਨਿਕਲ ਜਾਵੇ।
ਇਹ ਮੰਗ ਹੈ।
ਜਿੱਦਾਂ ਤੁਸੀਂ ਦੱਸ ਰਹੇ ਆ ਕਿ ਜਿਹੜੀ ਪਾਈਪ ਪਾਈ ਜਾਵੇ, ਉਹ ਪਾਈਪ ਮੂਹਰੇ ਬੰਦ ਵਾ ਪਹਿਲਾਂ?
ਪਾਈਪ ਬੰਦ।
2 ਇੰਚੀ ਆ।
2 ਇੰਚੀ ਪਾਈਪ ਹੈਗਾ, ਉਹ ਚ ਕੀ ਪਾਣੀ ਜਾਊਗਾ? ਸਾਰਾ ਪਾਣੀ ਬੈਕ ਮਾਰਦਾ।
ਇਹਦੇ ਬਾਰੇ ਤੁਸੀਂ ਕਦੀ ਡਿਸਕਸ ਕਰਨਾ ਕੀਤੀ ਹੈ ਨਗਰ ਨਿਗਮ ਨਾਲ, ਐਮਸੀ ਨਾਲ?
ਹਰ ਸਾਲ ਕਰੀ।
ਹਰ ਸਾਲ ਕਰੀ ਦੀ ਹੈ।
ਅੱਜ ਤਾਂ ਪਾਣੀ ਥੋੜੀ ਆ ਰਿਹਾ।
ਅੱਜ ਦਾ ਪਾਣੀ ਥੋੜੀ ਆ ਰਿਹਾ, ਬਰਸਾਤਾਂ ਦੇ ਵਿੱਚ ਤਾਂ ਮਾੜਾ ਜਿਹਾ ਮੀਂਹ ਪੈਂਦਾ ਤਾਂ ਗਿੱਟੇ ਗਿੱਟੇ ਪਾਣੀ ਹੈ ਜੀ।
ਜਿੱਦਾਂ ਤੁਸੀਂ ਦੱਸਿਆ ਵੀ ਕਾਫੀ ਟਾਈਮ ਤੋਂ ਇਹਦੇ ਬਾਰੇ ਡਿਸਕਸ ਵੀ ਹੋਈ ਆ ਵੀ ਇੱਥੇ ਪ੍ਰੋਬਲਮ ਬਾਰ-ਬਾਰ ਆਉਂਦੀ ਆ।
ਹਾਂਜੀ।
ਤਾਂ ਜੇ ਆਉਣ ਵਾਲੇ ਸਮੇਂ 'ਚ ਵੀ ਇਹਦਾ ਹੱਲ ਨਹੀਂ ਹੁੰਦਾ ਤਾਂ ਫਿਰ ਕੀ ਕਰੋਗੇ ਤੁਸੀਂ?
ਤੇ ਸਾਰੇ ਮਹੱਲੇ ਦਾ ਵੋਟਾਂ ਦਾ ਬਾਈਕਾਟ ਹੋਊਗਾ, ਕਿਸੇ ਨੂੰ ਕੋਈ ਵੋਟ ਨਹੀਂ ਪਾਈ ਜਾਊਗੀ। ਉਹ ਕਰ ਦਾਂਗੇ, ਇਹ ਕਰ ਦਾਂਗੇ।
ਤਾਂ ਉਹਨਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ ਹੁਣ?
ਅਪੀਲ ਇਹੀ ਕਰਾਂਗੇ ਕਿ ਆਹ ਸਾਡਾ ਕੰਮ ਕਰਾਓ ਮਹੱਲੇ ਦਾ, ਤੇ ਤੁਹਾਡੀ ਬੜੀ ਮਿਹਰਬਾਨੀ ਹੋਊਗੀ। ਹੱਥ ਜੋੜ ਕੇ ਜਿੱਦਾਂ ਤੁਸੀਂ ਕਹੋਗੇ ਅਸੀਂ ਉਦਾਂ ਤੁਹਾਡੀ ਕਹਿਣਾ ਮੰਨ ਲੈਂਦੇ ਆ, ਜਿੱਦਾਂ ਸਰਕਾਰਾਂ ਕਹਿਣਗੀਆਂ ਉਦਾਂ ਹੀ ਮੰਨ ਲਾਂਗੇ, ਪਰ ਆਹ ਕਰੋ ਤਾਂ ਆਹ ਦਾ ਹੱਲ ਕਰੋ ਪਾਣੀ ਦਾ। ਇੱਥੇ ਚੋਅ ਦਾ ਪਾਣੀ, ਗੰਦਾ ਪਾਣੀ, ਲੈਟਰਿਨ ਦਾ ਪਾਣੀ, ਘਰਾਂ ਦੇ ਵਿੱਚ ਲੋਕੀ ਬਿਮਾਰ ਹੋਈ ਜਾਂਦੇ ਆ, ਕੋਈ ਡੇਂਗੂ ਹੋਈ ਜਾਂਦਾ ਆ, ਕੋਈ ਮਰ ਗਿਆ ਮੁੱਕ ਗਿਆ, ਕੌਣ ਜ਼ਿੰਮੇਵਾਰ?
ਸਰ, ਜਿੱਦਾਂ ਤੁਸੀਂ ਗਲੀ ਦੇ ਪਾਣੀ ਦੀਆਂ ਫੋਟੋਆਂ ਤਾਂ ਕਾਫੀ ਆਈਆਂ, ਕਿਉਂਕਿ ਸ਼ਹਿਰ 'ਚ ਹੋਰ ਵੀ ਭਾਰੀ ਬਾਰਿਸ਼ ਨਾਲ ਇਹ ਪ੍ਰੋਬਲਮ ਆਈ ਆ।
ਸਰਕਾਰ ਜ਼ਿੰਮੇਵਾਰ ਹੈਗੀ ਹੈ। ਹਾਂਜੀ।
ਦੱਸਿਆ ਕਿ ਘਰਾਂ 'ਚ ਵੀ ਪਾਣੀ ਗਿਆ, ਇਹਦੀਆਂ ਕੋਈ ਆਪਣੇ ਕੋਲ ਵੀਡੀਓਜ਼ ਵਗੈਰਾ ਹੈ?
ਹੈਗੀਆਂ, ਬਹੁਤ ਜ਼ਿਆਦਾ ਹੈ, ਵੀਡੀਓ ਕਾਫੀ ਹੈ।
ਗਲੀ 'ਚ ਇੰਨਾ ਪਾਣੀ ਆਉਂਦਾ ਪਿਆ, ਕਿਸੇ ਨੇ ਆਣ ਕੇ ਪੁੱਛਿਆ ਸਾਤੋਂ ਕਿ ਹਾਂਜੀ ਤੁਸੀਂ ਜੀਂਦੇ ਆ ਕਿ ਮਰ ਗਏ ਆ? ਇਹ ਹਾਲ ਆ ਕਮੇਟੀ ਦਾ।
ਜੀ।
ਅਮਿਤ ਅਗਰਵਾਲ।
ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਕੀ ਹੈ, ਤੁਹਾਨੂੰ ਪਤਾ ਪਰਸੋਂ ਅੱਧਾ ਘੰਟਾ ਮੀਂਹ ਪਿਆ ਸਿਰਫ ਅੱਧਾ ਘੰਟਾ, ਅੱਧੇ ਘੰਟੇ 'ਚ ਘਰ 'ਚ ਪਾਣੀ ਹੈ ਸਾਡੇ ਪੂਰਾ। ਪੂਰੀ ਵੀਡੀਓ ਅਪਲੋਡ ਹੋਈ ਦੀ ਆ, ਅਸ਼ਵਨੀ ਸ਼ਰਮਾ ਨੇ ਵੀ ਪਾਈ ਦੀ ਆ, ਪ੍ਰੈਸ ਤੇ ਹਰ ਇੱਕ ਨੇ ਪਾਈ ਆ। ਤੁਸੀਂ ਆਪ ਦੇਖ ਲਓ ਕੀ ਆ। ਅੱਧਾ ਘੰਟਾ ਮੀਂਹ ਸਭ ਨੂੰ ਪਤਾ ਆ ਕਿ 2 ਘੰਟੇ ਮੀਂਹ ਪੈ ਗਿਆ, ਫਿਰ ਤਾਂ ਸਾਨੂੰ ਉੱਪਰ ਹੀ ਚੜ੍ਹਨਾ ਪੈਣਾ ਕੋਠੇ ਤੇ। ਘਰ ਦਾ ਸਭ ਸੋਫੇ, ਬੈੱਡ ਮਿੱਟੀ, ਤੁਹਾਨੂੰ ਪਤਾ ਦੀਵਾਨ ਹੁੰਦੇ ਅੱਜ ਕੱਲ੍ਹ, ਸਾਰਾ ਕੁਝ ਹੋਣਾ ਵਿੱਚ, ਕੀ ਸੰਭਾਲੂਗਾ ਕੋਈ? ਲੇਡੀ ਸਾਨੂੰ ਪਿੱਟਦੀਆਂ ਕਿ ਕੁਛ ਕਰਾਓ, ਕੁਛ ਕਰਾਓ, ਇੱਟਾਂ ਥੱਲੇ ਦਿਓ। ਕਿੰਨੀਆਂ ਇੱਟਾਂ ਦੇ ਦਾਂਗੇ ਬੈੱਡ ਥੱਲੇ? ਦੱਸੋ ਅਸੀਂ ਕੀ ਕਰੀਏ?
ਨਵੇਂ ਬੈੱਡ ਬਣਾਏ ਜੀ।
ਹਾਂਜੀ ਮੈਡਮ, ਕੀ ਨਾਂ ਜੀ?
ਮੇਰਾ ਨਾਮ ਸੰਗੀਤਾ ਗੁਪਤਾ।
ਜੀ ਮੈਡਮ, ਕੀ ਸਮੱਸਿਆ ਕੀ ਹੈ ਜੀ?
ਸਮੱਸਿਆ ਹੈ ਜੀ, ਥੋੜੀ ਜਿੰਨੀ ਵੀ ਬਾਰਿਸ਼ ਹੁੰਦੀ, ਘਰਾਂ ਵਿੱਚ ਬਹੁਤ ਜ਼ਿਆਦਾ ਪਾਣੀ ਆ ਜਾਂਦਾ, ਜਿਹਦੇ ਤੋਂ ਅਸੀਂ ਸਾਰੇ ਮੁਹੱਲਾ ਵਾਸੀ ਬਹੁਤ ਜ਼ਿਆਦਾ ਪਰੇਸ਼ਾਨ ਆ। ਸਵੇਰੇ ਉੱਠੋ, ਪਹਿਲਾਂ 2 ਘੰਟੇ ਲਗਾ ਕੇ ਸਾਰਾ ਪਾਣੀ ਬਾਹਰ ਕੱਢੋ, ਘਰ ਓਨਾ ਹੀ ਮੱਛਰ, ਓਨਾ ਹੀ ਸਾਰਾ ਕੁਝ। ਮਤਲਬ ਕਿ ਅਸੀਂ ਇੰਨਾ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਾਂ ਕਿ ਜੇ ਅੱਧੇ ਘੰਟੇ 'ਚ ਇਹ ਹਾਲ ਹੈ, ਜੇ ਪੂਰਾ ਦਿਨ ਬਾਰਿਸ਼ ਹੋ ਜਾਵੇ, ਫਿਰ ਸਾਡਾ ਕੀ ਹਾਲ ਹੋਏਗਾ?
ਕੀ ਕਹਿਣਾ ਚਾਹੁੰਦੇ ਹੋ?
ਸਾਡੀ ਸਾਰਿਆਂ ਅੱਗੇ ਹੱਥ ਜੋੜ ਕੇ ਇਹੀ ਅਪੀਲ ਹੈ ਕਿ ਸਾਡੀ ਸਮੱਸਿਆ ਤੋਂ ਸਾਨੂੰ ਛੁਟਕਾਰਾ ਦਿੱਤਾ ਜਾਵੇ, ਇਹਦਾ ਜਲਦੀ ਤੋਂ ਜਲਦੀ ਕੋਈ ਹੱਲ ਲੱਭਿਆ ਜਾਵੇ।
ਸਰ, ਵਾਰਡ ਨੰਬਰ 37 ਵਿੱਚ ਸ਼ਾਮ ਗਲੀ ਪੈਂਦੀ ਹੈਗੀ, ਜਿੱਥੇ ਕਿ ਲੋਕਾਂ ਨੇ ਦੱਸਿਆ ਕਿ ਘਰਾਂ ਵਿੱਚ ਪਾਣੀ ਭਰ ਜਾਂਦਾ ਪਿਆ। ਅਸੀਂ ਵਾਰ-ਵਾਰ ਕਾਰਪੋਰੇਸ਼ਨ 'ਚ ਜਾਂਦੇ ਪਏ ਆ, ਹਰ ਸਾਲ ਜਾਂਦੇ ਆ, ਥੋੜੀ ਜਿਹੀ ਬਾਰਿਸ਼ ਹੁੰਦੀ ਪਈ ਤਾਂ ਘਰਾਂ 'ਚ ਪਾਣੀ ਚਲ ਜਾਂਦਾ ਜੀ। ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ Hoshiarpur Fast Live ਵਾਲਿਆਂ ਦਾ ਬਹੁਤ ਹੀ ਜ਼ਿਆਦਾ ਸਵਾਗਤ ਕਰਦਾ ਕਿ ਤੁਸੀਂ, ਮੈਂ ਜਾਣੀ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜੀ ਜਿਵੇਂ ਸ਼ਾਮ ਗਲੀ ਆ ਵਾਰਡ ਨੰਬਰ 37 ਚ ਪੈਂਦੀ ਆ, ਇਹ ਜਿਹੜੀ ਗਲੀ ਆ, ਤਕਰੀਬਨ ਜਿਹੜਾ ਜਿਵੇਂ ਰੋਡ ਆ, ਉਹ ਤੋਂ ਇਹ 1.5-2 ਫੁੱਟ ਨੀਵੀਂ ਗਲੀ ਆ। ਮੈਂ ਆਪਣੇ ਐਸਓ ਸਾਹਿਬ ਸਾਡੇ ਉਧਰਲੇ ਏਰੀਏ ਦੇ, ਉਹਨਾਂ ਨੂੰ ਪੁੱਛਿਆ, ਜਿਹੜੇ ਸਾਡੇ ਅਧਿਕਾਰੀ ਆ, ਔਰ ਉੱਥੇ ਦੇ ਐਮਸੀ ਸਾਹਿਬ ਨੂੰ ਵੀ ਜਿਵੇਂ ਪੁੱਛਿਆ, ਜਿਹੜੇ ਉਸ ਵਾਰਡ ਨੂੰ ਦੇਖਦੇ ਆ, ਗੋਪਾਲ ਵਰਮਾ ਜੀ ਜਾਂ ਉਹਨਾਂ ਦੀ ਵਾਈਫ ਹੈਗੀ ਮੋਨਿਕਾ ਵਰਮਾ ਜੀ। ਔਰ ਇਹ ਜਿਹੜੀ ਗਲੀ ਆ, ਕਾਫੀ ਜਿਵੇਂ ਨੀਵੀਂ ਹੋਣ ਕਰਕੇ ਜਿਹੜਾ ਇਹਦੇ ਵਿੱਚ ਜਿਹੜਾ ਬਾਰਿਸ਼ਾਂ ਦਾ ਪਾਣੀ ਜਿਹੜਾ ਖੜ ਜਾਂਦਾ, ਔਰ ਸੀਵਰੇਜ ਦੇ ਪਾਈਪ ਵੀ ਜਿਹੜੇ ਆ ਉਹ ਉੱਥੇ ਤਕਰੀਬਨ ਜਿਹੜੇ ਪੁਰਾਣੇ ਪਾਏ ਹੋਏ ਨੇ, ਉਹਨਾਂ ਵਿੱਚ ਹੀ ਜਿਹੜੀ ਨਿਕਾਸੀ ਪਾਣੀ ਦੀ ਨਹੀਂ ਹੁੰਦੀ। ਅਗਰ ਉਹ ਅਸੀਂ ਗਲੀ ਨੂੰ ਚੱਕਦੇ ਆ ਤੇ ਲੋਕਾਂ ਦੇ ਘਰ ਵੀ ਜਿਹੜੇ ਆ ਡੁੱਬ ਜਾਂਦੇ ਆ। ਹੁਣ ਦੇਖਦੇ ਆ, ਮੈਂ ਆਪ ਵੀ, ਕਿਉਂਕਿ ਸਾਡੇ ਕਾਰਪੋਰੇਸ਼ਨ ਦੇ ਜਿਹੜੇ ਐਕਸੀਅਨ ਸਾਹਿਬ ਦੇਖਦੇ ਆ ਉਧਰ ਨੂੰ, ਹਰਪ੍ਰੀਤ ਜੀ, ਉਹਨਾਂ ਨੂੰ ਵੀ ਕਿਹਾ ਹੈਗਾ, ਐਸਡੀਓ ਸਾਹਿਬ ਨੂੰ ਵੀ, ਔਰ ਸੋਮਵਾਰ ਮੰਡੇ ਨੂੰ ਬਕਾਇਦਾ ਇਹਦਾ ਕੋਈ ਨਾ ਕੋਈ ਆਪਾਂ ਹੱਲ ਇਹਦਾ ਕੱਢਾਂਗੇ। ਇਹਦਾ ਐਸਟੀਮੇਟ ਬਣਾ ਕੇ ਜਿੱਦਾਂ ਵੀ ਇਹਦਾ ਕੋਈ ਹੱਲ ਹੁੰਦਾ ਹੋਊਗਾ, ਚਾਹੇ ਪੈਪ ਪਾ ਕੇ ਸਟੋਮ ਵਾਟਰ ਦਾ ਪਾਵਾਂਗੇ, ਤੇ ਇਹਦਾ ਆਪਾਂ ਹੱਲ ਕਰਾਂਗੇ ਜ਼ਰੂਰ। ਆਉਣ ਵਾਲੀ ਮੀਟਿੰਗ ਵਿੱਚ ਮੈਂ ਚਾਹੂੰਗਾ ਕਿ ਉੱਥੇ ਦਾ ਐਸਟੀਮੇਟ ਬਣਾ ਕੇ ਪਾਸ ਕੀਤਾ ਜਾਵੇ, ਤਾਂ ਕੋਈ ਉਧਰਲੇ ਜਿਹੜੇ ਲੋਕੀ ਆ, ਜਿਹੜੇ ਕਿ ਜਿਵੇਂ ਸ਼ਾਮ ਗਲੀ ਵਿੱਚ ਰਹਿੰਦੇ ਆ, ਉਹਨਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ ਬਾਰਿਸ਼ਾਂ ਦੇ ਵਿੱਚ, ਉਹਨਾਂ ਦੀ ਪ੍ਰੋਬਲਮ ਦਾ ਹੱਲ ਕੀਤਾ ਜਾ ਸਕੇ।